ਪੰਜਾਬ ਦੇ ਜਾਨਮ ਬਾਦਸ਼ਾ ਔਰੰਗਜ਼ੇਬ ਨੂੰ ਖਬਰ ਪਹੁੰਚੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਉਹਨਾਂ ਦੇ ਧਰਮ ਦੀ ਰੱਖਿਆ ਕਰਨ ਲਈ ਵਾਅਦਾ ਕੀਤਾ ਇਹ ਖਬਰ ਸੁਣ ਕੇ ਔਰੰਗਜ਼ੇਬ ਹੈਰਾਨ ਸੀ ਜੋ ਗੁਰੂ ਨਾ ਜੰਜੂ ਆਉਂਦੇ ਹਨ ਨਾ ਕਿੱਲ ਕਲਾਉਂਦੇ ਹਨ ਉਹ ਬ੍ਰਾਹਮਣਾ ਲਈ ਕਿਵੇਂ ਖੜੀ ਹੋ ਸਕਦੇ ਹਨ उसकी नज़र बुत प्रस्तान नमदर्दी से जिसनों वह कदम बर्दाश्त नहीं कर सकता से उसने लाहौर के सूबेदार हुक्म जारी किया कि श्री गुरु तेग बहादुर जी ने गिरफ्तार करने लेड़ी पाकर कैद कर लिया जाए पंजाब के सूबेदार ने सरहद के फौजदार दिलावर खान ਜਿਸ ਵੇਲੇ ਆ ਗਏ ਸ੍ਰੀ ਅਨੰਤਪੁਰ ਸਾਹਿਬ ਨਗਰ ਆਉਂਦਾ ਸੀ ਨੂੰ ਕੰਗਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਓ ਜਦੋਂ ਸ੍ਰੀ ਗੁਰੂ ਤੇ